AP24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ, ਹਲਕਾ bassipathana ਵਿਖੇ ਮਹੰਤ ਬਾਬਾ ਬੁੱਧ ਦਾਸ ਜੀ ਦੇ ਸਥਾਨ ਤੇ ਸੰਗਰਾਂਦ ਦਾ ਦਿਹਾੜਾ ਮਨਾਇਆ ਗਿਆ। ਮਹੰਤ ਡਾਕਟਰ ਸਿਕੰਦਰ ਨੇ ਦੱਸਿਆ ਕਿ ਹਰ ਸੰਗਰਾਂਦ ਦੀ ਤਰ੍ਹਾਂ ਇਸ ਸੰਗਰਾਂਦ ਨੂੰ ਵੀ ਬਾਬਾ ਜੀ ਦਾ ਦਿਹਾੜਾ ਮਨਾਇਆ ਗਿਆ ਹੈ, ਪਰ ਇਹ ਦਿਹਾੜਾ ਕੁਝ ਖਾਸ ਇਸ ਲਈ ਹੈ ਕਿਉਂਕਿ ਇਸ ਮਹੀਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਅਤੇ ਮਾਤਾ ਗੁਜਰੀ ਜੀ ਦੀ ਸ਼ਹੀਦੀ ਸਭਾ ਮਨਾਈ ਜਾਂਦੀ ਹੈ। ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਬਾਬਾ ਬੁੱਧ ਦਾਸ ਜੀ ਦੇ ਲੰਗਰ ਵਿੱਚ 23 ਦਸੰਬਰ ਤੋਂ ਲੈ ਕੇ 31 ਦਸੰਬਰ ਤੱਕ ਲੰਗਰ ਵਰਤਾਇਆ ਜਾਵੇਗਾ। ਅੱਜ ਇਸ ਮੌਕੇ ਉੱਤੇ ਕਾਂਗਰਸ ਦੀ ਹਲਕਾ bassipathana ਤੋਂ ਮਹਿਲਾ ਵਿੰਗ ਦੀ ਪ੍ਰਧਾਨ ਅਮਨਦੀਪ ਕੌਰ ਢੋਲੇਵਾਲ ਨੇ ਵੀ ਸ਼ਿਰਕਤ ਕੀਤੀ ਅਤੇ bassipathana ਦੇ 6 ਨੰਬਰ ਵਾਰਡ ਦੀਆਂ ਹੋ ਰਹੀਆਂ ਉਪ ਕੌਂਸਲਰ ਦੀਆਂ ਚੋਣਾਂ ਲੜ ਰਹੇ ਕਾਂਗਰਸ ਤੋਂ ਜਤਿਨ ਕੁਮਾਰ ਨੇ ਵੀ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਪੇਸ਼ ਹੈ AP24 ਤੋਂ ਖਾਸ ਰਿਪੋਰਟ।
ਸਾਹਿਬ, ਅੱਜ ਪੋਹ ਦੀ ਸੰਗਰਾਂਦ ਹੈ ਤੇ ਅੱਜ ਬਾਬਾ ਜੀ ਦਾ ਦਿਹਾੜਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਸਰ?
ਦੇਖੋ, ਅੱਜ ਦਾ ਦਿਹਾੜਾ ਤਾਂ ਚਲੋ ਜਿਵੇਂ ਅਸੀਂ ਸੰਗਰਾਂਦ ਹਰ ਮਹੀਨੇ ਮਨਾਉਂਦੇ ਹਾਂ, ਉਸੇ ਤਰ੍ਹਾਂ ਮਨਾ ਰਹੇ ਹਾਂ। ਪਰ ਇਹ ਸੰਗਰਾਂਦ ਇੱਕ ਵੱਖਰੀ ਇਸ ਕਰਕੇ ਮੰਨੀ ਜਾਂਦੀ ਹੈ ਵੀ ਜਿਹੜਾ ਸਾਡਾ ਫਤਿਹਗੜ੍ਹ ਸਾਹਿਬ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਹੈ, ਇਹ ਇੱਕ ਮਹੀਨਾ ਪੂਰਾ ਉਹਨਾਂ ਦਾ ਸ਼ਹੀਦੀ ਸਭਾ ਮਨਾਈ ਜਾਂਦੀ ਹੈ। ਤੇ ਉਸ ਸਿਲਸਿਲੇ ਦੇ ਵਿੱਚ ਅਸੀਂ ਸੰਗਰਾਂਦ ਦਾ ਅੱਜ ਦਾ ਲੰਗਰ ਕਰਕੇ ਹੁਣ ਅਸੀਂ ਫਤਿਹਗੜ੍ਹ ਸਾਹਿਬ ਸਾਡੀ ਸਾਰੀ ਸੰਗਤ ਨੇ ਉੱਥੇ ਚਲੇ ਜਾਣਾ ਹੈ ਤੇ 23 ਤਰੀਕ ਤੋਂ ਲੈ ਕੇ ਤਕਰੀਬਨ 31 ਦਸੰਬਰ ਤੱਕ ਸਾਡਾ ਲੰਗਰ ਚੱਲਦਾ ਰਹੇਗਾ, ਜਿਹਦੇ ਵਿੱਚ ਅਸੀਂ ਮਾਤਾ ਗੁਜਰੀ, ਸਾਹਿਬ ਸਾਹਿਬਜ਼ਾਦੇ, ਉਹਨਾਂ ਦੀ ਯਾਦ ਦੇ ਵਿੱਚ ਉੱਥੇ ਬਾਬਾ ਬੁੱਧਾ ਜੀ ਦੇ ਡੇਰੇ ਵੱਲੋਂ ਲੰਗਰ ਲਾਉਂਦੇ ਹਾਂ। ਔਰ ਇਹ ਪੁਰਾਤਨ ਲੰਗਰ ਹੈ, ਬਾਬਾ ਬੁੱਧਾ ਜੀ ਦੇ ਵੇਲੇ ਦੇ ਚੱਲੇ ਆ ਰਿਹਾ। ਮਾਤਾ ਗੁਜਰੀ ਦੇ ਲੰਗਰ ਤੋਂ ਬਾਅਦ ਇਹ ਲੰਗਰ ਉੱਥੇ ਬਾਹਰ ਲੱਗਦਾ ਸੀ ਤੇ ਇਹ ਸੰਗਤਾਂ ਨੇ ਅੱਜ ਵੀ ਉਸੇ ਪ੍ਰਥਾ ਨੂੰ ਉਵੇਂ ਚਲਾਇਆ ਹੈ, ਉਸੇ ਥਾਂ ਤੇ, ਉਸੇ ਜਗ੍ਹਾ ਤੇ ਉਹ ਲੰਗਰ ਲਾਇਆ।
ਅੱਜ ਪੋਹ ਦੇ ਮਹੀਨੇ ਦੀ ਸੰਗਰਾਂਦ ਹੈ ਤੇ ਅੱਜ ਅਸੀਂ ਬਾਬਾ ਬੁੱਧ ਦਾਸ ਦੇ ਡੇਰੇ ਦੇ ਉੱਤੇ ਸਾਡੇ ਕਾਂਗਰਸ ਦੇ 6 ਨੰਬਰ ਵਾਰਡ ਦੇ ਉਮੀਦਵਾਰ ਜਤਿਨ ਜੀ, ਇਹਨਾਂ ਦੀ ਜਿੱਤ ਦੇ ਲਈ ਡਾਕਟਰ ਸਿਕੰਦਰ ਸਿੰਘ ਸਾਡੇ ਪ੍ਰਧਾਨ ਨੇ ਤੇ ਸਾਰੀ ਕਾਂਗਰਸ ਦੀ ਟੀਮ ਨੇ ਮੱਥਾ ਟੇਕਿਆ ਤੇ ਅਸੀਂ ਨਤਮਸਤਕ ਹੋ ਕੇ ਬਾਬਾ ਜੀ ਤੋਂ ਇਹ ਅਰਦਾਸ ਕੀਤੀ ਹੈ ਕਿ ਸਾਨੂੰ ਬਲ ਬਖਸ਼ਣ ਤੇ ਜਿੱਤ ਬਖਸ਼ਣ। ਤੇ 6 ਨੰਬਰ ਵਾਰਡ ਦੇ ਸਾਰੇ ਜਿੰਨੇ ਸਾਡੇ ਇੱਥੇ ਦੇ ਵਸਿੰਦੇ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਕਿ ਤੁਹਾਡੇ ਵਾਰਡ ਦਾ ਉਮੀਦਵਾਰ ਹੈ, ਨੌਜਵਾਨ ਮੁੰਡਾ ਹੈ, ਬਹੁਤ ਉਤਸ਼ਾਹ ਵਾਲਾ ਇਹਨਾਂ ਦਾ ਸੁਭਾਅ ਹੈ ਤੇ ਬਹੁਤ ਵਧੀਆ ਕੰਮ ਕਰਨਗੇ। ਜੋ ਵੀ ਵਾਰਡ ਦੀਆਂ ਪੈਂਡਿੰਗ ਸਮੱਸਿਆਵਾਂ ਨੇ, ਉਹਨਾਂ ਸਾਰਿਆਂ ਦੇ ਉੱਤੇ ਵਿਚਾਰ ਕਰਕੇ ਉਹਨਾਂ ਨੂੰ ਹੱਲ ਕਰਾਉਣ ਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਤੇ ਸਾਰਿਆਂ ਨੂੰ ਮੈਂ ਬੇਨਤੀ ਕਰਦੀ ਹਾਂ ਕਿ ਇੱਕ ਇੱਕ ਵੋਟ ਪਾ ਕੇ ਸਾਡੇ ਉਮੀਦਵਾਰ ਨੂੰ ਇੱਥੋਂ ਜਿਤਾਓ।
ਆਉਣ ਵਾਲੇ ਟਾਈਮ ਵਿੱਚ ਮੈਡਮ, ਕਾਂਗਰਸ ਦੀ ਕੀ ਐਕਟੀਵਿਟੀ ਦੇਖਣ ਨੂੰ?
ਦੇਖੋ, ਇਸ ਸਮੇਂ ਜੋ ਮਾਹੌਲ ਚੱਲ ਰਿਹਾ, ਤੁਸੀਂ ਦੇਖ ਹੀ ਰਹੇ ਹੋ ਕਿ bassipathana ਇਕੱਲਾ ਨਹੀਂ, ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕਿਸ ਤਰੀਕੇ ਦੇ ਨਾਲ ਵਰਕ ਕਰ ਰਹੀ ਹੈ। ਇਹ ਪਹਿਲਾਂ ਸਰਪੰਚੀ ਦੀ ਚੋਣਾਂ ਦੇ ਵਿੱਚ ਹੋਇਆ, ਹੁਣ ਐਮਸੀ ਦੀ ਚੋਣਾਂ ਦੇ ਵਿੱਚ ਤੁਸੀਂ ਦੇਖਿਆ ਕਿ ਕਿਵੇਂ ਇਹਨਾਂ ਨੇ, ਕਿਉਂਕਿ ਜਿੱਤਣ ਦੀ ਇਹਨਾਂ ਨੂੰ ਉਮੀਦ ਹੈ ਨਹੀਂ, ਕਾਂਗਰਸ ਦੇ ਉਮੀਦਵਾਰਾਂ ਦੇ ਪਰਚੇ ਭਰਨ ਤੱਕ, ਮਤਲਬ ਹੱਥਾਂ 'ਚੋਂ ਲੇਡੀਜ਼ ਦੇ ਪਰਚੇ ਖੋਹ ਖੋਹ ਕੇ ਲੈ ਗਏ। ਇੰਨੇ ਡਰ ਦੇ ਮਾਹੌਲ ਦੇ ਵਿੱਚ ਆਮ ਆਦਮੀ ਪਾਰਟੀ ਵਰਕ ਕਰ ਰਹੀ ਹੈ। ਗਰਾਊਂਡ ਦੇ ਉੱਤੇ ਕੋਈ ਕੰਮ ਨਹੀਂ ਕੀਤਾ ਹੋਇਆ ਤੇ ਕਾਂਗਰਸ ਪਾਰਟੀ ਦੇ ਜਿਹੜੇ ਕੰਮ ਕੀਤੇ ਹੋਏ ਸੀ ਉਹੀ ਸਟੈਂਡ ਕਰ ਰਹੇ ਨੇ ਇਸ ਟਾਈਮ ਤੇ। ਅੱਗੇ ਨੂੰ ਸਾਨੂੰ ਪੂਰੀ ਉਮੀਦ ਹੈ ਕਿ ਸਾਡੀ ਜਿਹੜੀ ਪਾਰਟੀ ਹੈ 2027 ਦੇ ਵਿੱਚ ਬਹੁਤ ਵਧੀਆ ਬਹੁਮਤ ਲੈ ਕੇ ਪੰਜਾਬ ਦੇ ਵਿੱਚੋਂ ਜਿੱਤ ਪ੍ਰਾਪਤ ਕਰੇਗੀ।
ਸਾਡੇ ਨਾਲ ਮੌਜੂਦ ਨੇ 6 ਨੰਬਰ ਵਾਰਡ ਤੋਂ ਕੌਂਸਲਰ ਦੇ ਚੋਣਾਂ ਵਾਸਤੇ ਜਤਿਨ ਜੀ। ਆਪਾਂ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਧ ਤੋਂ ਵੱਧ ਅਪੀਲ ਵਾਰਡ ਨੰਬਰ 6 ਤੋਂ ਕਾਂਗਰਸ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ, ਵੱਧ ਤੋਂ ਵੱਧ ਵਾਰਡ ਵੋਟਰਾਂ ਨੂੰ ਅਪੀਲ ਕਰਦੇ ਹਾਂ, ਨਵੀਂ ਨਵੀਂ ਸੋਚ, ਨਵੀਂ ਉਮੀਦ ਨੂੰ ਵੱਧ ਤੋਂ ਵੱਧ ਨਾਲ ਜੋੜ ਕੇ ਜਿਹੜੇ ਵੀ ਵਾਰਡ ਦੇ ਕੰਮ ਰੁਕੇ ਹੋਏ ਨੇ, ਵੱਧ ਤੋਂ ਵੱਧ ਪਹਿਲੇ ਆਧਾਰ ਤੇ ਕੰਮ ਹੋਣਗੇ।